ਆਹ ਮੱਛੀ ਆ ਜੀ ਸਾਹਮਣੇ ਜਿਹੜੀ ਤੁਸੀਂ ਦੇਖ ਰਹੇ ਹੋ, ਸਮੁੰਦਰ ਚੋਂ ਰੁੜ ਕੇ ਬਾਹਰ ਆ ਗਈ। ਸੋ ਕੈਮਰੇ ਦੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਇਹ ਵੀ ਬੰਦੇ ਨਾ ਸਮੁੰਦਰ ਦੇ ਵਿੱਚੋਂ ਮੱਛੀਆਂ ਫੜ ਕੇ ਲੈ ਕੇ ਆਏ ਨੇ। ਸੋ ਇਹ ਮੱਛੀ ਹੁਣੇ ਬਾਹਰ ਆਈ ਆ ਜਸਟ, ਤੇ ਬਾਹਰ ਆ ਕੇ ਮਰ ਗਈ ਵਿਚਾਰੀ। ਕੋਸ਼ਿਸ਼ ਕਰਦੇ ਆ ਵੀ ਆਪਾਂ ਇਹਦੇ ਨੇੜੇ ਜਾਈਏ, ਪਰ ਜੇ ਹੋਰ ਬਾਹਰ ਆ ਗਈ ਇਹ। ਓ, ਇਹ ਆਉਂਦੀ ਆ, ਦੇਖੋ, ਉਹ ਦੇਖੋ। ਸੋ ਇਹ ਮੱਛੀ ਤੁਸੀਂ ਦੇਖ ਸਕਦੇ ਹੋ, ਦੇਖੋ। ਇੱਕ ਵੀ ਟੂਰਿਸਟ ਇੱਥੇ ਨਹੀਂ ਹੈਗਾ, ਸਿਰਫ ਅਸੀਂ ਹੈ, ਬਾਕੀ ਸਿਰਫ ਬੋਟ ਵਾਲੇ ਨੇ। ਸੋ ਪਾਣੀ ਦੀ ਆਵਾਜ਼, ਸਮੁੰਦਰ ਦੀ ਆਵਾਜ਼ ਤੁਸੀਂ ਦੇਖ
यार, ये तो खतरनाक भी है।
ਹਾਂ, ਮੈਂ ਤਾਂ ਹੀ ਤੈਨੂੰ, ਤੂੰ ਕਹਿ, ਉਹ ਦੇਖ ਉੱਧਰ, ਦੇਖ, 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 ਦੇਖ।
हाय, तो कहीं डुबा देंगे।
ਫੇਰ?
ये तो इनकी फ्री वाली बोट है, ये वो वाली बोट नहीं है।
ਆਪਣੇ ਮੋਸਟਲੀ ਕੀ ਹੁੰਦਾ, ਸਮੁੰਦਰ ਰਾਹੀਂ ਡੌਂਕੀਆਂ ਵੀ ਬਹੁਤ ਲੱਗਦੀਆਂ ਨੇ। ਸੋ ਸਮੁੰਦਰ ਦਾ ਰੂਟ ਆਏਂ ਆ ਯਾਰ ਵੀ ਕਿਸੇ ਵੀ ਉੱਤੇ ਪਹੁੰਚ ਜਾਓ ਤੁਸੀਂ, ਕੋਈ ਚੱਕਰ ਹੀ ਨਹੀਂ। ਉੱਪਰ ਲਾ ਦਈਏ ਆਪਾਂ ਵੀ।
मैं तो सोचूं।
ਇਹ ਜਿਹੜੀ ਬੀਚ ਆ ਨਾ, ਇੱਥੇ ਬਾਹਰ ਕਿਨਾਰੇ ਤੇ ਬਹੁਤ ਸਾਰੀਆਂ ਮਛਲੀਆਂ ਮਰੀਆਂ ਪਈਆਂ ਨੇ। ਸਮੁੰਦਰ ਦੇ ਵਿੱਚੋਂ ਬਹੁਤ ਮਾਲ ਰੁੜ ਕੇ ਆਇਆ ਹੋਇਆ ਇੱਧਰ। ਸੋ ਸਾਡੇ ਨੇੜੇ ਤੇੜੇ ਬਸ ਇੱਕ ਫੈਮਿਲੀ ਹੈ ਸਿਰਫ ਟੂਰਿਸਟ, ਇੱਕ ਫੈਮਿਲੀ ਹੈ, ਉਹ ਵੀ ਓਮਾਨੀ ਹੈ। ਤੇ ਟੂਰਿਸਟ ਸਿਰਫ ਅਸੀਂ ਆ ਇੱਥੇ। ਤੇ ਪੱਥਰ ਬਹੁਤ ਜ਼ਿਆਦਾ ਨੇ ਯਾਰ, ਆਹ ਤੁਸੀਂ ਦੇਖ ਸਕਦੇ ਹੋ, ਸਮੁੰਦਰ ਦੇ ਵਿੱਚੋਂ ਬਹੁਤ ਕੁਝ ਨਿਕਲਦਾ। ਸੋ ਕੋਸ਼ਿਸ਼ ਕਰਦੇ ਹਾਂ ਵਿੱਚ ਜਾਣ ਦੀ। ਉਮੀਦ ਕਰਦਾ ਕੋਈ ਮੱਛੀ ਨਹੀਂ ਆਊਗੀ, ਕਿਉਂਕਿ ਇੱਥੇ ਮੱਛੀਆਂ ਬਹੁਤ ਨੇ ਓਮਾਨ 'ਚ। ਓ, ਪਾਣੀ ਦੀਆਂ ਛੱਲਾਂ ਬਹੁਤ ਜ਼ਿਆਦਾ ਨੇ ਭਾਈ। ਸੋ ਬੀਚ ਤੋਂ ਅਸੀਂ ਆ ਗਏ, ਪਰ ਹੁਣ ਸਾਨੂੰ ਵਾਪਸ ਜਾਣ ਲਈ ਟੈਕਸੀ ਨਹੀਂ ਮਿਲ ਰਹੀ। ਅਸੀਂ ਧੁੱਪ ਦੇ ਵਿੱਚ, ਕੜਕਦੀ ਗਰਮੀ ਦੇ ਵਿੱਚ ਹੁਣ ਤੁਰ ਕੇ ਜਾ ਰਹੇ ਹਾਂ। ਸਹੀ ਗੱਲ ਆ, ਇਦਾਂ ਦੀ ਫੀਲਿੰਗ ਆ ਰਹੀ ਆ ਹੁਣ ਵੀ ਰੇਗਿਸਤਾਨ 'ਚ ਜਾ ਰਹੇ ਹਾਂ ਤੇ ਆਲੇ ਦੁਆਲੇ ਕੁਝ ਵੀ ਨਹੀਂ ਹੈਗਾ। ਟੈਕਸੀ ਇੱਥੇ ਤੱਕ ਤਾਂ ਆਉਂਦੀ ਹੋਈ ਨਹੀਂ, ਪਤਾ ਨਹੀਂ ਕਿ ਸਾਨੂੰ ਕਿਵੇਂ ਛੱਡ ਗਈ। ਸੋ ਸਾਨੂੰ ਹੁਣ ਬਹੁਤ ਜ਼ਿਆਦਾ ਤੁਰ ਕੇ ਰੋਡ ਤੱਕ ਪਹੁੰਚਣਾ ਪੈਣਾ, ਉੱਥੋਂ ਫਿਰ ਟੈਕਸੀ ਲੈਣੀ ਪੈਣੀ ਆ ਰੂਈ ਲਈ। ਉਹ ਸਾਹਮਣੇ ਬੀਚ ਆ ਜਿੱਥੇ ਜਿਹੜੀ ਤੁਸੀਂ ਦੇਖੀ ਆ, ਉਹ ਇੱਧਰ ਰੈਜ਼ੀਡੈਂਸ਼ੀਅਲ ਏਰੀਆ। ਤੇ ਹੁਣ ਅਸੀਂ ਬਹੁਤ ਦੂਰ ਸੜਕ ਤੇ ਤੁਰ ਕੇ ਜਾਣਾ ਤੇ ਫੀਲਿੰਗ ਇਦਾਂ ਆ ਜਿਵੇਂ ਰੇਗਿਸਤਾਨ ਦੇ ਵਿੱਚ ਤੁਰ ਰਹੇ ਆ। ਪਿਆਸ ਲੱਗੀ ਹੋਈ ਆ, ਪਾਣੀ ਹੈ ਨਹੀਂ। ਬਸ ਇੱਕ ਵਾਰ ਹੁਣ ਤੁਰ ਕੇ ਅਸੀਂ ਰੋਡ ਤੇ ਪਹੁੰਚ ਜਾਈਏ, ਫਿਰ ਮਿਲਦੇ ਆ ਤੁਹਾਨੂੰ। ਗਰਮੀ ਵੀ ਬਹੁਤ ਆ। ਚਲੋ ਇੰਨਾ ਸ਼ੁਕਰ ਇੱਥੇ ਦਰਖਤ ਦਰੁਖਤ ਲੱਗੇ ਹੋਏ ਨੇ, ਬੰਦਾ ਦਰਖਤਾਂ ਦੀ ਛਾਂ ਹੇਠਾਂ ਨਾ ਆਰਾਮ ਨਾਲ ਤੁਰ ਕੇ ਚਲੇ ਜਾਂਦਾ। 3-4 ਕਿਲੋਮੀਟਰ ਅਸੀਂ ਤੁਰ ਕੇ ਜਾਣਾ, ਫੇਰ ਰੋਡ ਤੇ ਜਾ ਕੇ ਸਾਨੂੰ ਕੋਈ ਟੈਕਸੀ ਮਿਲੂਗੀ, ਫੇਰ ਬੈਠਾਂਗੇ ਅਸੀਂ। ਸੋ ਆ ਸਾਹਮਣੇ ਇੱਕ ਮਾਰਕੀਟ ਜਿਹੀ ਹੈ, ਛੋਟੀਆਂ ਮੋਟੀਆਂ ਦੁਕਾਨਾਂ ਨੇ। ਕੁਛ ਕੁ ਮਿੰਟ ਰੈਸਟ ਕਰਕੇ ਫਿਰ ਜਾਵਾਂਗੇ ਰੋਡ ਤੇ, ਕਿਉਂਕਿ ਧੁੱਪ ਐਨ ਸਿਖਰ ਤੇ ਆ ਸਾਹਮਣੇ। ਬਹੁਤ ਜ਼ਿਆਦਾ ਪਸੀਨਾ, ਇੱਥੋਂ ਲੈਂਦੇ ਆ ਪਾਣੀ। ਇਹ ਆਪਣੇ ਇੰਡੀਆ ਵਾਂਗੂ ਰੰਗ ਬਰੰਗੇ ਕਲਰ ਨਹੀਂ ਕਰਵਾ ਸਕਦੇ। ਮੋਸਟਲੀ ਇੱਥੇ ਘਰ ਚਿੱਟੇ ਤੇ ਗ੍ਰੇ ਕਲਰ ਦੇ ਨੇ, ਤੁਸੀਂ ਦੇਖ ਸਕਦੇ ਹੋ। ਅਸੀਂ ਬੀਚ ਤੋਂ ਆ